ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੂਹੀ ਮਹਲਾ 3 ਕਰ ਪਹਿਲਾ ਅਸ਼ਟਪਦੀਆ ਏਕ ਓ ਅੰਕਾਰ ਸਤ ਗੁਰ ਪ੍ਰਸਾਦ ਨਾਮ ਹੀ ਸਭ ਕਿਸ ਹੋਆ ਬਿਨ ਸਤ ਗੁਰ ਨਾਮ ਨਾ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੇ ਸਾਧਨਾ ਜਾਪੈ ਨਾ ਮੈਂ ਹੀ ਤੇ ਸਭ ਕਿਛ ਹੋਆ ਬਿਨ ਸਤ ਗੁਰ ਨਾਮ ਨਾ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੇ ਸਾਦ ਨਾ ਜਾਪੈ ਕਉਟੀ ਬਦਲ ਜਨਮ ਗਵਾਇਆ ਚੀਨਸ ਨਹੀਂ ਆਪੈ ਗੁਰਮਖ ਹੋਵੇ ਤਾਂ ਇੱਕੋ ਜਾਣੈ ਔ ਮੈਂ ਦੁੱਖ ਨਾ ਸੰਤਾਪੈ ਬਲਿਹਾਰੀ ਗੁਰ ਆਪਣੇ ਵਿਟੋ ਜਿਨ ਸੱਚ ਸਿਓ ਲਿਵਲਾਈ ਸ਼ਬਦ ਜੀਣ ਆਤਮ ਪਰਗਾਸਿਆ ਸਹਜ ਰਹਿ ਆ ਸਮਾਈ ਰਹਾਉ ਗੁਰਮੁਖ ਗਾਵਹਿ ਗੁਰਮਖ ਬੂਜੈ ਗੁਰਮਖ ਸ਼ਬਦ ਵਿਚਾਰੇ ਜੀਉ ਪਿੰਡ ਸਭ ਗੁਰ ਤੇ ਉਪਜੈ ਗੁਰਮੁਖ ਕਾਰਜ ਸਵਾਰੇ ਮਨਮੁਖ ਅੰਦਾ ਅੰਦ ਕੁਮਾਵੈ ਬਿਕਖਟੇ ਸੰਸਾਰੇ ਮਾਇਆ ਮੋਹਿ ਸਦਾ ਦੁਖ ਪਾਏ ਬਿਨ ਗੁਰ ਅਤ ਪਿਆਰੇ ਸੋਈ ਸੇਵਕ ਜੇ ਸਤਗੁਰ ਸੇਵੀ ਜੱਲ ਸਤ ਗੁਰ ਪਾਏ ਸਾਜਾ ਸ਼ਬਦ ਸਿਫਤ ਹੈ ਸਾਜੀ ਸਾਜਾ ਮਨ ਵਸਾਏ ਸੱਚੀ ਬਾਣੀ ਗੁਰਮੁਖ ਅੱਖ ਹੈ ਹਉ ਮੈਂ ਵਿੱਚ ਹੂੰ ਜਾਏ ਆਪੇ ਦਾਤਾ ਕਰਮ ਹੈ ਸਾਜਾ ਸਾਜਾ ਸ਼ਬਦ ਸੁਣਾਏ ਗੁਰਮੁਖ ਕਾਲੇ ਗੁਰਮੁਖ ਖੱਟੇ ਗੁਰਮੁਖ ਅਲਪਤ ਸਾਚੈ ਰੰਗ ਰਾਤਾ ਗੁਰ ਕਹਿ ਸਹਿਜ ਸੁਭਾਈ ਮਨ ਮੁਖ ਸਦ ਹੀ ਕੂੜੋਂ ਬੋਲਾ ਬਿਕ ਬੀਜੈ ਬਿਕ ਖਾਏ ਜਮ ਕਾਲ ਬਾਤਾ ਤ੍ਰਿਸ਼ਨਾ ਦਾਤਾ ਬਿਨ ਗੁਰ ਕਵਣ ਛੁਡਾਈ ਸੱਜਾ ਤੀਰਥ ਜਿਤ ਸਤ ਸਰਨਾਵਣ ਗੁਰ ਮੁਖ ਆਪ ਬੁਝਾਈ ਆਠ ਸੱਠ ਤੀਰਥ ਗੁਰ ਸ਼ਬਦ ਦਿਖਾਈ ਤਿਤ ਨਹਾਤੇ ਮਲ ਜਾਏ ਸੱਜਾ ਸ਼ਬਦ ਸੱਚਾ ਹੈ ਨਿਰਮਲ ਨਾ ਮਲ ਲੱਗੇ ਨਾ ਲਾਏ ਸੱਚੀ ਸਿਫਤ ਸੱਚੀ ਸਾਲਾ ਪੂਰੇ ਗੁਰ ਤੇ ਪਾਏ ਤਤ ਮਨ ਸਭ ਕਿਸ ਹਰ ਦਿਸ ਕੇਰਾ ਦੁਰਮਤ ਕਹਿਣ ਨ ਜਾਏ ਹੁਕਮ ਹੋਵੇ ਤਾਂ ਨਿਰਮਲ ਹੋਵੇ ਹਮ ਵਿੱਚ ਹੋ ਜਾਏ ਗੁਰ ਕੀ ਸਾਖੀ ਸਹਿਜ ਚਾਖੀ ਦ੍ਰਿਸ਼ਟੀ ਅਗਣੁ 부ਝਾਏ ਗੁਰ ਕੈ ਸਬਦ ਰਾਤਾ ਸਹਿਜ ਮਾਤਾ ਸਹਿਜ ਰਹਿਆ ਸਮਾਏ ਹਰ ਕਾ ਨਾਮ ਸਤ ਕਰ ਜਾਣ ਗੁਰ ਕੈ ਪਾਏ ਪਿਆਰੇ ਸੱਚੀ ਵੜਿਆਈ ਗੁਰ ਤੇ ਪਾਈ ਸੱਚਾ ਨਾਏ ਪਿਆਰੇ ਇੱਕੋ ਸੱਚਾ ਸਭ ਮੈਂ ਵਰਤੈ ਵਿਰਲਾ ਕੋ ਵਿਚਾਰ ਆਪੇ ਮੇਲ ਲਾਇਦਾ ਬਖਸ਼ੇ ਸੱਚੀ ਭਗਤ ਸਵਾਰੇ ਸਭ ਸੱਚ ਸੱਚ ਵਰਤੈ ਗੁਰਮਖ ਕੋਈ ਜਾਣੈ ਜੰਮਣ ਮਰਨਾ ਹੁਕਮੋ ਵਰਤੈ ਗੁਰਮੁਖ ਆਪ ਬੁਛਾਣੈ ਨਾਮ ਧਿਆਏ ਤਾਂ ਸਤਗੁਰ ਪਾਏ ਜੋ ਇਸ਼ੈ ਸੁਫਲ ਪਾਏ ਨਾਨਕ ਦਿਸਦਾ ਸਭ ਕਿਛੂ ਐ ਜਿ ਵਿੱਚ ਹਉ ਆਪ ਗਵਾਏ ਨਾਮ ਧਿਆ ਅਤਿ ਗੁਰ ਪਾਏ ਜੋ ਇਸ਼ ਸ਼ੁਫਲ ਪਾਏ ਨਾਨਕ ਤਿਸ ਦਾ ਸਭ ਕਿਛ ਹੋਵੇ ਜਿ ਵਿੱਚ ਹਾਉ ਆਪ ਗਵਾਏ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ